ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ, ਜੋ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਬਾਰੇ ਹੈ, ਜਿੱਥੇ ਪਿਛਲੇ ਸਮੇਂ ਤੋਂ ਕਾਫੀ ਵੱਡੇ ਬਦਲਾਵ ਕੀਤੇ ਜਾ ਰਹੇ ਹਨ। ਇਸ ਵਿੱਚ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਦੋ ਹੋਰ ਵੱਡੇ ਫੈਸਲੇ ਕੀਤੇ ਹਨ। ਜੀ ਹਾਂ, ਦਿੱਤੇ ਜਾਣ ਵਾਲੇ ਪੋਜ਼ਿਟਿਵ ਨਿਊਜ਼ ਹਨ ਅਤੇ ਕੁਝ ਨੈਗੇਟਿਵ ਵੀ। ਸੋ ਸਭ ਤੋਂ ਪਹਿਲੇ ਅਪਡੇਟ ਬਾਰੇ ਗੱਲ ਕਰੀਏ, ਜੋ ਕਿ ਪੰਜਾਬੀਆਂ ਲਈ ਪੋਜ਼ਿਟਿਵ ਨਿਊਜ਼ ਹੈ। ਅਸਲ ਵਿੱਚ ਕੈਨੇਡਾ ਵਿੱਚ ਪੀਆਰ ਲੈਣਾ ਪੰਜਾਬੀਆਂ ਲਈ ਕਾਫੀ ਮੁਸ਼ਕਲ ਹੋ ਗਿਆ ਹੈ। ਪਿਛਲੇ ਸਮੇਂ ਵਿੱਚ ਜਦੋਂ ਕੈਨੇਡਾ ਵਿੱਚ ਕੋਈ ਵੀ ਪੰਜਾਬੀ ਟੂਰਿਸਟ ਜਾਂ ਫਿਰ ਸਟੱਡੀ ਵੀਜ਼ਾ ਤੇ ਪਹੁੰਚਦਾ ਸੀ, ਤਾਂ ਉਸ ਦੀ ਪੀਆਰ ਪੱਕੀ ਮੰਨੀ ਜਾਂਦੀ ਸੀ, ਪਰ ਹੁਣ ਹਾਲਾਤ ਪਲਟ ਗਏ ਹਨ। ਕੈਨੇਡਾ ਪੀਆਰ ਲੈਣ ਲਈ ਸਟੂਡੈਂਟ ਨੂੰ ਕਾਫੀ ਜ਼ਿਆਦਾ ਸੰਘਰਸ਼ ਕਰਨਾ ਪੈ ਰਿਹਾ ਹੈ। ਅਤੇ ਦੱਸਣੀ ਹੈ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਵੱਲੋਂ ਇੱਕ ਨਵਾਂ ਬਿਆਨ ਜਾਰੀ ਕੀਤਾ ਗਿਆ ਹੈ, ਜਿਸ ਦਾ ਕਾਰਨ ਪੰਜਾਬੀਆਂ ਲਈ ਪੀਆਰ ਹੋਣ ਵਾਲੀਆਂ ਆਕਾਂਕਸ਼ੀਆਂ ਵਿੱਚ ਇੱਕ ਵੱਡੀ ਖੁਸ਼ਖਬਰੀ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਵੱਲੋਂ ਕਿਹਾ ਗਿਆ ਹੈ ਕਿ ਕੈਨੇਡਾ ਵਿੱਚ ਜਿੱਥੇ ਵੀ ਕੱਚੇ ਪ੍ਰਵਾਸੀ ਪਿਛਲੇ 3 ਤੋਂ 4 ਸਾਲ ਤੋਂ ਰਹਿੰਦੇ ਹਨ ਅਤੇ ਉਹਨਾਂ ਦੇ ਕੈਨੇਡਾ ਵਿੱਚ ਕੰਮ ਵੀ ਕੀਤਾ ਹੈ, ਉਹਨਾਂ ਲਈ ਪੀਆਰ ਦੇ ਲਈ ਪਹਿਲ ਦਿੱਤੀ ਜਾਏਗੀ। ਇਸ ਤੋਂ ਇਲਾਵਾ ਕੈਨੇਡਾ ਵਿੱਚ ਜੇਕਰ ਕੋਈ ਵੀ EMPLOYEE ਬਾਹਰੋਂ ਕੰਮ ਲੈ ਕੇ ਆਇਆ ਹੈ, ਤਾਂ ਉਹਨਾਂ ਦੀ ਪੀਆਰ ਦੀ ਗਿਣਤੀ ਨਹੀਂ ਘਟਾਈ ਜਾਏਗੀ। ਇਸ ਦੇ ਨਾਲ ਕੈਨੇਡਾ ਵਿੱਚ ਰਹਿ ਰਹੇ ਲੋਕਾਂ ਨੂੰ ਪੀਆਰ ਦੇ ਲਈ ਪਹਿਲ ਦਿੱਤੀ ਜਾ ਰਹੀ ਹੈ। ਇਸ ਤੋਂ ਅਗਲੀ ਅਪਡੇਟ ਦੇ ਬਾਰੇ ਗੱਲ ਕਰੀਏ ਤਾਂ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਪਹਿਲਾਂ ਤੋਂ ਕਾਫੀ ਸਖਤਾਈ ਕੀਤੀ ਹੈ। ਅਸਲ ਵਿੱਚ ਜਿਹੜੇ ਵੀ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਵਾਲੇ ਪੰਜਾਬੀ ਕੈਨੇਡਾ ਜਾਂਦੇ ਸਨ, ਉਹਨਾਂ ਨਾਲ ਏਅਰਪੋਰਟ ਤੇ ਕਾਫੀ ਪੁੱਛਗਿੱਛ ਕੀਤੀ ਜਾ ਰਹੀ ਸੀ। ਬਹੁਤ ਸਾਰੇ ਇਮੀਗ੍ਰੇਸ਼ਨ ਅਧਿਕਾਰੀ ਵੱਲੋਂ ਜਿਹੜੇ ਵੀ ਪੰਜਾਬੀ ਭਾਰਤੀ ਕੈਨੇਡਾ ਵਿੱਚ 10 ਸਾਲਾਂ ਦਾ ਮਲਟੀਪਲ ਵੀਜ਼ਾ ਲੈ ਕੇ ਜਾਂਦੇ ਸਨ, ਉਹਨਾਂ ਨੂੰ ਸਿਰਫ 10 ਤੋਂ 15 ਦਿਨਾਂ ਤੱਕ ਦੀ ਐਂਟਰੀ ਦਿੱਤੀ ਜਾਂਦੀ ਸੀ। ਇਸ ਤੋਂ ਬਾਅਦ ਉਹ ਪੰਜਾਬੀ ਕੈਨੇਡਾ ਤੋਂ ਵਾਪਸ ਆ ਜਾਂਦੇ ਸਨ ਅਤੇ ਫਿਰ ਦੁਬਾਰਾ ਦਾਖਲ ਕਰ ਜਾਂਦੇ ਸਨ। ਇਸ ਕਰਕੇ ਬਹੁਤ ਸਾਰੇ ਪੰਜਾਬੀਆਂ ਵੱਲੋਂ ਕੈਨੇਡਾ ਦੇ ਟੂਰਿਸਟ ਅਤੇ ਵਿਜ਼ਟਰ ਵੀਜ਼ੇ ਦਾ ਗਲਤ ਫਾਇਦਾ ਲਿਆ ਗਿਆ ਹੈ, ਜਿਸ ਦੇ ਕਾਰਨ ਉਹਨਾਂ ਦੀ ਰਿਫਿਊਜ਼ ਕੇਸ ਵੀ ਬਹੁਤ ਸਾਰੇ ਬਣ ਗਏ ਹਨ। ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਨੇ ਆਪਣੀ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਦੱਸਿਆ ਹੈ ਕਿ ਜਿਹੜੇ ਵੀ ਹੁਣ ਕੈਨੇਡਾ ਵਿੱਚ 10 ਸਾਲਾਂ ਦਾ ਮਲਟੀਪਲ ਵੀਜ਼ਾ ਜਾਂ ਫਿਰ ਟੂਰਿਸਟ ਵੀਜ਼ਾ ਲੈ ਕੇ ਆਉਂਦੇ ਹਨ, ਜੇਕਰ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਉਹਨਾਂ ਤੇ ਸ਼ੱਕ ਹੋਵੇ ਜਾਂ ਇਹ ਜੁਨਿਆਤ ਯਾਤਰਾ ਨਹੀਂ ਕੀਤੀ ਹੈ ਕਿ ਕੈਨੇਡਾ ਦੇ ਵਿੱਚ ਇੱਕ ਰਿਫਿਊਜੀ ਲਗਾਉਣਗੇ, ਤਾਂ ਉਹਨਾਂ ਦੇ ਵੀਜ਼ਾ ਨੂੰ ਕੈਂਸਲ ਕੀਤਾ ਜਾ ਸਕਦਾ ਹੈ। ਧੰਨਵਾਦ।